ਮਿੱਤਰੋ, ਕਿਤੇ ਦੇਖ ਕੇ ਫਰੰਟ ਤੋਂ ਖਾ ਨਾ ਜਾਇਓ ਭੁਲੇਖਾ। ਜਿਹੜਾ ਫਾਰਮ ਟਰੈਕ ਖੜਾ ਇਹ ਮਿੱਤਰੋ 60 ਨਹੀਂ ਹੈਗਾ, 50 HP ਦਾ, 50 EPI ਹੈ ਜੀ ਇਹ ਫਾਰਮ ਟਰੈਕ 60। 2007 ਦੇ ਵਿੱਚ ਹੀ ਇਹ ਟਰੈਕਟਰ ਆਏ ਆ। ਉਦੋਂ ਬਾਅਦ ਦੇ ਵਿੱਚ ਇਹ ਟਰੈਕਟਰ ਹੋ ਗਏ ਸੀਗੇ ਬੰਦ ਜੀ। ਉਹ ਪਤਾ ਨਹੀਂ ਕੀ ਰੀਜਨ ਸੀ, ਜੇ ਕਿਸੇ ਵੀਰ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। 7 ਮਾਡਲ ਦੇ ਵਿੱਚ ਆਇਆ। ਇਹਦੇ ਵਿੱਚ ਖੂਬੀ ਸਭ ਤੋਂ ਵੱਡੀ ਇਹ ਸੀ, ਸਾਈਡ ਗੇਅਰ ਦੇ ਵਿੱਚ ਸੀ ਇਹ ਮਿੱਤਰੋ। ਦੇਖੋ ਇਧਰ, ਕੰਪਨੀ ਨੇ ਜਿਵੇਂ ਕਿ 7 ਦੇ ਵਿੱਚ ਹੀ ਸਾਈਡ ਗੇਅਰ ਕਰਤਾ ਸੀਗਾ ਇਹ, 2 ਸਪੀਡ ਸਾਈਡ ਗੇਅਰ। ਤੇ ਆਹ ਪਲੇਟਫਾਰਮ ਦਾ ਮੁੱਲ ਦਾ ਬਾਅਦ ਦੇ ਵਿੱਚ ਲੱਗਿਆ ਹੋਇਆ, ਤਾਂ ਕਿਸੇ ਭਰਾ ਨੇ ਬਾਅਦ ਦੇ ਵਿੱਚ ਮੋਡੀਫਾਈ ਕਰਿਆ। 50 HP ਦੇ ਵਿੱਚ ਆਹ ਸ਼ੋਅ ਦੇ ਵਿੱਚ ਬਹੁਤ ਘੱਟ ਵੀਰਾਂ ਨੇ ਦੇਖਿਆ ਹੋਣਾ। ਤੇ ਇਹਦੇ ਮਗਰਿਆੜਾਂ ਦਾ ਵੀ ਮਿੱਤਰੋ ਪੂਰਾ ਹੀ ਫਰਕ ਆ। ਜਿਵੇਂ ਕਿ ਇੱਕ 50 HP ਦਾ ਆਹ ਖੜਾ, ਇਹ ਸਾਰੇ ਭਰਾਵਾਂ ਨੇ ਦੇਖਿਆ ਹੋਣਾ, ਤੇ ਇੱਕ 50 ਦਾ ਆਹ। ਤੇ ਜੇ ਇਹ ਮਗਰਾੜਾਂ ਦੀ ਗੱਲ ਕਰੀਏ, ਜਮਾ ਸਿੱਧੇ ਜੇ ਸਕਾਊਟ ਵਾਂਗੂ ਮਗਰਾੜ ਨੇ। ਆਹ 50 ਦੇ ਗੋਲ ਮਗਰਾੜ ਸੀ ਤੇ ਇਹਦੇ ਮਗਰਾੜ ਆਹ ਟਾਈਪ ਦੇ ਹੁੰਦੇ ਸੀ। ਤੇ ਹੁਣ ਜੇ ਆਪਾਂ ਪਿੱਛੇ ਤੋਂ ਗੱਲ ਕਰੀਏ ਮਿੱਤਰੋ, ਪਿੱਛੇ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਦੇਖੋ ਮਿੱਤਰੋ, ਛੇ ਝਰੀ ਦੇ ਵਿੱਚ ਆ ਤੇ ਗੱਲਬਾਤ ਓਕੇ ਆ। 7 ਦੇ ਵਿੱਚ ਬੰਦ ਕਿਵੇਂ ਹੋਈ ਸੀ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਜੇ ਕਿਸੇ ਭਰਾ ਨੂੰ ਪਤਾ, ਸ਼ੇਅਰ ਜ਼ਰੂਰ ਕਰ ਦਿਓ। ਸਾਈਡ ਗੇਅਰ ਦੇ ਵਿੱਚ ਆ। ਧੰਨਵਾਦ ਜੀ।